ਕੀ ਤੁਹਾਡੇ ਵੀ ਮਣਕੇ ਦਬ ਗਏ ਨੇ ਜਾਂ ਮਣਕਿਆਂ ਦੇ ਵਿੱਚ ਗੈਪ ਘਟ ਗਿਆ ਹੈ? ਇਹ ਦੇਖੋ, ਇਹ ਆ ਗਿਆ L1, L2, L3, L4। ਨੀਲੇ ਰੰਗ ਦਾ ਮਣਕਾ ਹੈ ਔਰ ਜੋ ਗੁਲਾਬੀ ਰੰਗ ਹੈ, ਇਹ ਹੈਗੀ ਆਪਣੀ ਡਿਸਕ। ਜਦੋਂ ਮਣਕਿਆਂ ਦੇ ਵਿੱਚ ਗੈਪ ਘਟੇਗਾ, ਇਸ ਜਗ੍ਹਾ ਤੋਂ ਆਪਣੇ ਦਰਦ ਲੱਤ ਵੱਲ ਜਾਏਗਾ ਔਰ ਜਦੋਂ ਆਪਣੀ ਨਸ ਦਬੇਗੀ, ਉਦੋਂ ਆਪਣੇ ਇਸ ਜਗ੍ਹਾ ਤੇ ਸੁੰਨਾਪਣ ਵੀ ਆਏਗਾ ਔਰ ਆਪਣੇ ਦਰਦ ਵੀ ਵਧੇਗਾ। ਜਦੋਂ ਤੁਸੀਂ MRI ਕਰਾਉਂਦੇ ਹੋ, ਉਸ ਦੇ ਵਿੱਚ ਤੁਹਾਡੇ ਡਿਸਕ ਦੀ ਕੰਡੀਸ਼ਨ ਆ ਜਾਂਦੀ ਹੈ, ਡਿਸਕ ਬਲਜ, ਡਿਸਕ ਹਰਨੀਏਸ਼ਨ ਹੋ ਗਿਆ ਹੈ ਜਾਂ ਡਿਸਕ ਪ੍ਰੋਟਰੂਜਨ ਐਕਸਟਰੂਜਨ ਹੋ ਗਿਆ ਹੈ, ਤਾਂ ਆਪਾਂ ਨੂੰ ਕਿਹੜੀਆਂ ਕਸਰਤਾਂ ਕਰਨੀਆਂ ਚਾਹੀਦੀਆਂ ਨੇ? ਅੱਜ ਵਾਲੀਆਂ ਸੌਖੀਆਂ ਕਸਰਤਾਂ ਤੁਹਾਨੂੰ ਦੱਸਣ ਲੱਗੇ ਆ। ਡਿਸਕ ਦੀ ਕੋਈ ਵੀ ਕੰਡੀਸ਼ਨ ਹੋ ਜਾਵੇ, ਹਰ ਕੰਡੀਸ਼ਨ ਦੇ ਵਿੱਚ ਤੁਸੀਂ ਇਹ ਕਸਰਤਾਂ ਕਰ ਸਕਦੇ ਹੋ। ਨਾਲ ਦੀ ਨਾਲ 20 ਮਿੰਟ ਸੇਕ ਦਿਓਗੇ, ਤੁਸੀਂ ਦਰਦ ਤੋਂ ਆਰਾਮ ਪੱਕਾ ਪਾਓਗੇ। ਸਤਿ ਸ਼੍ਰੀ ਅਕਾਲ ਜੀ, this is Dr.Gursher Singh Sran. ਸਭ ਤੋਂ ਪਹਿਲੀ ਜਿਹੜੀ ਤੁਸੀਂ ਕਸਰਤ ਕਰਨੀ ਹੈ, ਤੁਸੀਂ ਹੌਟ ਪੈਕ ਤਾਂ ਦੇਣਾ ਹੀ ਦੇਣਾ ਹੈ 15 ਤੋਂ 20 ਮਿੰਟ ਲਈ ਲੱਕ ਤੇ ਇਸ ਜਗ੍ਹਾ ਪਰ। ਜਿਹੜੀ ਕਸਰਤ ਹੈ, ਐਦਾਂ ਪੈ ਜਾਓਗੇ ਔਰ ਜ਼ੋਰ ਨਾਲ ਲੱਕ ਨੂੰ ਥੱਲੇ ਨੂੰ ਦੱਬੋਗੇ ਐਦਾਂ ਕਰਕੇ। ਇੱਥੇ ਆਪਾਂ ਹੋਲਡ ਕਰਨਾ 10 ਸੈਕਿੰਡ, then relax. ਦੋਨੇ ਹੱਥ ਥੱਲੇ ਰੱਖ ਕੇ ਵੀ ਜ਼ੋਰ ਨਾਲ ਥੱਲੇ ਨੂੰ ਲੱਕ ਨੂੰ ਦੱਬ ਸਕਦੇ ਹੋ। 10 ਸੈਕਿੰਡ ਹੋਲਡ, then relax. ਇਸ ਦੇ ਤੁਸੀਂ ਘੱਟੋ ਘੱਟ 6 ਤੋਂ 7 ਸੈੱਟ ਲਾਉਣੇ ਲਾਉਣੇ ਆ। ਜਿਹੜੀ ਦੂਜੀ ਕਸਰਤ ਆ, ਨਰਵ ਗਲਾਈਡ। ਐਦਾਂ ਆਪਾਂ ਹੱਥ ਰੱਖ ਲੈਣਾ ਔਰ ਲੱਤ ਉੱਪਰ ਚੱਕਣ ਦੀ ਕੋਸ਼ਿਸ਼, ਪੈਰ ਅੰਦਰ ਮੋੜ ਕੇ। ਦੇਖੋ ਧਿਆਨ ਨਾਲ, ਪੈਰ ਨੂੰ ਅੰਦਰ ਮੋੜਨਾ ਹੈ ਔਰ then relax. ਇੱਥੇ ਆਪਾਂ 5 ਸੈਕਿੰਡ ਹੋਲਡ ਕਰਨਾ ਹੈ। ਦੇਖੋ, ਪੈਰ ਨੂੰ ਅੰਦਰ ਮੋੜ ਕੇ ਸਿੱਧਾ ਚੱਕਣਾ ਹੈ, 5 ਸੈਕਿੰਡ ਹੋਲਡ, then relax. ਇਸ ਦੇ ਵੀ ਆਪਾਂ ਘੱਟੋ ਘੱਟ 6 ਤੋਂ 7 ਸੈੱਟ ਲਾਉਣੇ ਆ। ਉਦੋਂ ਅਗਲੀ ਕਸਰਤ, ਦੋਨੋਂ ਗੋਡੇ ਛਾਤੀ ਦੇ ਨਾਲ ਲਾ ਲੈਣੇ ਆ, 10 ਸੈਕਿੰਡ ਹੋਲਡ, then relax. ਇਸ ਦੇ ਵੀ ਆਪਾਂ 5 ਤੋਂ 6 ਸੈੱਟ। ਆਖਰੀ ਕਸਰਤ ਕੀ ਹੋਏਗੀ? Child pose stretch. ਇਦਾਂ ਆ ਜਾਵਾਂਗੇ ਫਿਗਰ ਆਫ 4, ਗੋਡਿਆਂ ਦੇ ਭਾਰ ਆਪਾਂ ਬਿਲਕੁਲ ਅੱਡੀਆਂ ਤੇ ਬੈਠਣ ਦੀ ਕੋਸ਼ਿਸ਼, ਹੱਥ ਦੂਰ ਲੈ ਜਾਣੇ ਆ, 10 ਸੈਕਿੰਡ ਹੋਲਡ ਕਰਾਂਗੇ ਇੱਥੇ ਆਪਾਂ, ਫਿਰ ਵਾਪਸ। ਇਸ ਦੇ 4 ਤੋਂ 5 ਸੈੱਟ ਲਾਓ। ਆਸਾਨ ਕਸਰਤਾਂ ਕਰੋ, ਜਿਹੜੀ ਤੁਹਾਡੇ ਮਣਕਿਆਂ ਦਾ ਗੈਪ ਘਟ ਗਿਆ ਹੈ, ਨਸ ਦਬ ਗਈ ਹੈ, ਉਹ ਬਹੁਤ ਜਲਦੀ ਠੀਕ ਹੋਣ ਵਾਲੀ ਹੈ। ਸਤਿ ਸ਼੍ਰੀ ਅਕਾਲ ਜੀ।